ਇਹ ਮੈਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਹੈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਇੱਕ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ ਬੜੇ ਭਗਤਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਕਿੰਨੀ ਯਾਤਰਾ ਹੈ ਅੱਜ ਜਿਹੜੀ ਰਵਾਨਾ ਹੋਈ ਹੈ ਤੇ ਕਿਹੜੇ-ਕਿਹੜੇ ਕਿੱਥੇ-ਕਿੱਥੇ ਸਥਾਨਾਂ ਤੇ ਜਾਉਣੀ ਹੈ ਬੋਲੀਏ ਸ਼ੰਕਰ ਭਗਵਾਨ ਕੀ ਅੱਜ ਵਿੱਕੀ ਸੂਰੀ ਜੀ ਦੀ ਅਧਿਐਕਸ਼ਤਾ ਦੇ ਵਿੱਚ ਇੱਕ ਜਥਾ ਸ੍ਰੀ ਪ੍ਰਿਆगराज धाम ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ ਸਭ ਤੋਂ ਪਹਿਲਾਂ ਇਹ ਸ੍ਰੀ ਧਾਮ ਅਯੁੱਧਿਆ ਤੋਂ ਬਾਅਦ ਕਾਸ਼ੀ ਵਿਸ਼ਨਾਤ ਤੇ ਪ੍ਰਿਆगराज ਹੁੰਦਾ ਹੋਇਆ ਮੰਦ ਦੇ ਵਿੱਚ ਬਰਿੰਦਾਵਨ ਹੋ ਕੇ ਸ਼ਰਧਾਲੂਆਂ ਨੂੰ ਆਪਣਾ ਦਰਸ਼ਨ ਕਰਵਾਵੇਗਾ ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਹੈ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਹੈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰਣ ਸੂਰੀ ਜੀ ਦੀ ਅਧਿਐਕਸ਼ਤਾ ਦੇ ਵਿੱਚ ਦੋ ਬਸਾਂ ਗਈਆਂ ਸੀ ਤੇ ਹੋਰ ਵੀ ਬਹੁਤ سارے ਸ਼ਰਧਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਇੱਕ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ ਬੜੇ ਭਾਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਵੱਧ ਧਰਮਜਾਤਾਂ ਕਿਨਵਾ ਜਥਾ ਕਿਹੜੀ ਸੰਸਥਾ ਵੱਲ ਜਾ ਰਿਹਾ ਹੈ ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾਦਲ ਵੱਲੋਂ ਅੱਜ ਤੀਜੀ ਬਸ ਲਗਭਗ 60 ਯਾਤਰੀ ਜਿੱਥੇ ਜਾ ਰਹੇ ਨੇ ਠੀਕ ਹੈ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਅਰੰਧ ਫੋਰ ਮੰਡੀ ਗਵਿੰਦਗੜ੍ਹ ਦੇ ਯਾਤਰੀ ਦੇ ਸਹਿਯੋਗ ਨਾਲ ਮਹਾ ਕੁਮਸ਼ਨਾਨ ਕਰਨ ਲਈ ਯਾਤਰਾ ਨਿਵਾਣਾ ਹੋ ਰਹੀ ਹੈ ਇਸ ਵਿੱਚ ਅਜਯोध्या ਜੀ ਰਾਸ਼ੀ ਵਿਸ਼ਵਨਾਥ ਜੀ ਔਰ ਪ੍ਰਯਾਗਰਾਜ ਜੀ ਤੋਂ ਬਾਅਦ ਬ੍ਰਿੰਦਵਨ ਦੇ ਦਰਸ਼ਨ ਕਰਨ ਕਰਨਗੇ 44 ਸਾਲ ਬਾਅਦ ਆਇਆ ਜਿਹੜਾ ਇਸ ਦਾ ਕੁੰਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ ਇਸ ਦਾ ਸੰਸਰਾਂ ਦੇ ਵਾਸੀ ਗਵਿੰਦਗੜ੍ਹ ਵਾਸੀ ਪੂਰਾ ਇਸ ਦਾ ਲਾਭ ਉਠਾ ਰਹੇ ਨੇ ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਬੰਦ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਇੱਕ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਉਂਦਾ ਹੈ ਬੜੇ ਭਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਕਿੰਨੀ ਯਾਤਰਾ ਹੈ ਅੱਜ ਜਿਹੜੀ ਰਵਾਨਾ ਹੋਈ ਹੈ ਤੇ ਕਿਹੜੇ-ਕਿਹੜੇ ਕਿੱਥੇ-ਕਿੱਥੇ ਸਥਾਨਾਂ ਤੇ ਜਾਉਣੀ ਹੈ बोलिए शंकर भगवान की आज विक्की सूरी जी दी अध्यक्षता ਦੇ ਵਿੱਚ ਇੱਕ ਜਥਾ ਸ੍ਰੀ ਪ੍ਰਿਆगराज धाम ਇਸ਼ਨਾਨ ਵਾਸਤੇ ਰਵਾਨਾ ਹੋ ਰਿਹਾ ਹੈ ਸਭ ਤੋਂ ਪਹਿਲਾਂ ਇਹ శ్రీਦਾਮ ਅਯੁੱਧਿਆ ਤੋਂ ਬਾਅਦ ਕਾਸ਼ੀ ਵਿਸ਼ਨ\"ਤ ਤੇ ਪ੍ਰਿਆगराज ਹੁੰਦਾ ਹੋਇਆ ਅੰਤ ਦੇ ਵਿੱਚ ਬਰਿੰਦਵਾਨ ਹੋ ਕੇ ਸ਼ਰਧਾਲੂਆਂ ਨੂੰ ਆਪਣਾ ਦਰਸ਼ਨ ਕਰਵਾਵੇਗਾ ਜਿਵੇਂ ਕਿ ਸਾਡੇ ਲਈ ਬੜੇ ਸੁਭਾਗੇ ਦਾ ਸਮਾਂ ਕਿ 144 ਸਾਲ ਬਾਅਦ ਇਹ ਮਹਾਕੁੰਭ ਆਇਆ ਹੈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਸ਼ਹਿਰ ਦੇ ਵਿੱਚ ਇਸ ਮਹਾਕੁੰਭ ਦੇ ਸੰਬੰਧ ਵਿੱਚ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਇਸ ਤੋਂ ਪਹਿਲਾਂ ਵੀ ਸਾਡੇ ਸ਼ਹਿਰ ਦੇ ਵਿੱਚੋਂ ਸ਼੍ਰੀ ਅਰਣ ਸੂਰੀ ਜੀ ਦੀ ਅਧਿਐਕਸ਼ਤਾ ਦੇ ਵਿੱਚ ਦੋ ਵਸਾਂ ਗਈਆਂ ਸੀ ਤੇ ਹੋਰ ਵੀ ਬਹੁਤ سارے ਸ਼ਰਧਾਲੂ ਆਪਣੇ ਪ੍ਰਾਈਵੇਟ ਵਹੀਕਲ ਦੁਆਰਾ ਇਸ ਮਹਾਕੁੰਭ ਦੇ ਵਿੱਚ ਸਨਾਰ ਕਰਨ ਦੇ ਲਈ ਆਪਣੀ ਜ਼ਿੰਦਗੀ ਨੂੰ ਇੱਕ ਸਵਰਗ ਬਣਾਉਣ ਦੇ ਲਈ ਕਿਉਂਕਿ ਇਹ ਮੌਕਾ ਇਨਸਾਨ ਦੀ ਜ਼ਿੰਦਗੀ ਵਿੱਚ ਕੇਵਲ ਇੱਕ ਵਾਰ ਹੀ ਆਂਦਾ ਹੈ ਬੜੇ ਭਗਸ਼ਾਲੀ ਨੇ ਜਿਹੜੇ ਭਗਤ ਇਸ ਮਹਾਕੁੰਭ ਦੇ ਵਿੱਚ ਜਾ ਕੇ ਆਪਣਾ ਜੀਵਨ ਨੂੰ ਸਫਲ ਬਣਾਉਂਦੇ ਨੇ ਮੇਰੀ ਸਾਰਿਆਂ ਨੂੰ ਪ੍ਰਾਰਥਨਾ ਹੈ ਕਿ ਸਾਨੂੰ ਸਨਾਤਨ ਨੂੰ ਉੱਚਾ ਚੱਕਣ ਦੇ ਲਈ ਸਾਨੂੰ ਇਸ ਮਹਾਕੁੰਭ ਦੇ ਵਿੱਚ ਵੱਧ ਤੋਂ ਵੱਧ ਕਿੰਨਾ ਜਥਾ ਹੈ ਕਿ ਕਿੰਨਾ ਜਥਾ ਕਿਹੜੀ ਸੰਤਾਵਾਂ ਵੱਲ ਜਾ ਰਿਹਾ ਹੈ ਇਹ ਸ਼੍ਰੀ ਅਮਰਨਾਥ ਬਰਫਾਨੀ ਸੇਵਾਦਲ ਵੱਲੋਂ ਅੱਜ ਤੀਜੀ ਬੱਸ ਲਗਭਗ 60 ਯਾਤਰੀ ਜਿੱਥੇ ਜਾ ਰਹੇ ਨੇ ਠੀਕ ਹੈ ਆਓ ਚਲੋ ਜੀ ਅੱਗੇ ਕਿਹੜੇ ਕਿਹੜੇ ਲੋਕੋ ਖਣਾ ਹੈ ਜੀ ਰਾਮ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਅੱਜ ਹਰੰਦ ਫੋਰ ਮੰਡੀ ਗਵਿੰਦਗੜ ਦੇ ਯਾਤਰੀ ਦੇ ਸਹਿਯੋਗ ਨਾਲ ਮਹਾਕੁੰਭ ਮ स्नान ਕਰਨ ਲਈ ਯਾਤਰਾ ਜੁਮਾਨਾ ਹੋ ਰਹੀ ਹੈ ਇਸ ਵਿੱਚ ਅਸੀਂ ਅਯੁੱਧਿਆ ਜੀ ਕਾਸ਼ੀ ਵਿਸ਼ਵਨਾਥ ਜੀ ਔਰ ਪ੍ਰਯਾਗਰਾਜ ਜੀ ਦਾ ਬਾਾਰ ਬ੍ਰਿੰਦਵਨ ਦੇ ਦਰਸ਼ਨ ਕਰਨ ਕਰਾਂਗੇ 144 ਸਾਲ ਬਾਅਦ ਆਇਆ ਹੈ ਜਨਾ ਇਸ ਤਰ੍ਹਾਂ ਕੁੰਭ ਮਹਾਕੁੰਭ ਦਾ ਇਹ ਯੋਗ ਬਣਿਆ ਹੈ ਇਸ ਦਾ ਸੰਸਰਾਨ ਨਿਵਾਸੀ ਗਵਿੰਦਗੜ ਵਾਸੀ ਪੂਰਾ ਉਸਦਾ ਲਾਭ ਉਠਾ ਰਹੇ ਨੇ